ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Ladliyan series ਦੀ। ਗੁਰਪ੍ਰੀਤ ਉਦਾਸ ਬੈਠਾ ਹੁੰਦਾ ਹੈ ਤਾਂ ਦਮਨਾ ਉਸ ਨੂੰ ਪੁੱਛਦਾ ਹੈ ਕਿ ਵੀਰ ਜੀ, ਤੁਸੀਂ ਇਸ ਤਰ੍ਹਾਂ ਕਿਉਂ ਬੈਠੇ ਹੋ? ਤਾਂ ਗੁਰਪ੍ਰੀਤ ਕਹਿੰਦਾ ਹੈ ਕਿ ਮੈਂ ਸੋਚ ਰਿਹਾ ਹਾਂ ਕਿ ਜੋ ਮੈਂ ਆਪਣੀ ਲੜਕੀ ਮਿੰਦੀ ਦੀ ਝੋਲੀ ਪਾਈ ਹੈ, ਉਸ ਦੇ ਬਾਰੇ ਲੋਕਾਂ ਨੂੰ ਕਿਵੇਂ ਪਤਾ ਲੱਗ ਗਿਆ। ਫਿਰ ਉਹ ਸਾਰਿਆਂ ਤੋਂ ਪੁੱਛਦਾ ਹੈ ਕਿ ਕਿਸ ਨੇ ਬਾਹਰ ਦੱਸਿਆ ਹੈ? ਤਾਂ ਸਾਰੇ ਕਹਿੰਦੇ ਹਨ ਕਿ ਅਸੀਂ ਤਾਂ ਦੱਸਿਆ ਨਹੀਂ, ਸਾਨੂੰ ਤਾਂ ਕੁਝ ਨਹੀਂ ਪਤਾ। ਫਿਰ ਗੁਰਪ੍ਰੀਤ ਕਹਿੰਦਾ ਹੈ ਕਿ ਮੈਂ ਤਾਂ ਬਾਹਰ ਸਭ ਨੂੰ ਇਹੀ ਕਿਹਾ ਸੀ ਕਿ ਮੇਰੇ ਮਰਿਆ ਹੋਇਆ ਬੱਚਾ ਪੈਦਾ ਹੋਇਆ ਹੈ। ਤਦ ਮਿੰਦੀ ਬਹੁਤ ਭਾਵੁਕ ਹੁੰਦਾ ਤੇ ਉਹ ਕਹਿੰਦਾ ਹੈ ਕਿ ਵੀਰ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕਿਹਾ? ਤੁਸੀਂ ਆਪਣੀ ਧੀ ਦੇ ਬਾਰੇ ਇਸ ਤਰ੍ਹਾਂ ਕਿਵੇਂ ਕਹਿ ਸਕਦੇ ਹੋ? ਰੋਜੀ ਵੀ ਕਾਫੀ ਉਦਾਸ ਹੋ ਜਾਂਦੀ ਹੈ। ਗੁਰਪ੍ਰੀਤ ਕਹਿੰਦਾ ਹੈ ਕਿ ਤੁਹਾਡੇ ਤਾਂ ਪਹਿਲਾਂ ਹੀ ਲੜਕੇ ਹਨ, ਇਸ ਕਰਕੇ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਲੜਕੇ ਤੋਂ ਬਿਨਾਂ ਕਿੰਨਾ ਅਧੂਰਾਪਣ ਹੁੰਦਾ ਹੈ। ਫਿਰ ਮਿੰਦੀ ਕਹਿੰਦਾ ਹੈ ਕਿ ਲੜਕੀਆਂ ਵੀ ਜ਼ਰੂਰੀ ਹਨ, ਕਿਉਂਕਿ ਕਿਉਂਕਿ ਲੜਕੀਆਂ ਤੋਂ ਬਿਨਾਂ ਕੋਈ ਰਿਸ਼ਤਾ ਨਹੀਂ ਹੁੰਦਾ ਤੇ ਨਾ ਹੀ ਕੋਈ ਦਾਨ ਹੁੰਦਾ ਹੈ। ਤਾਂ ਗੁਰਪ੍ਰੀਤ ਕਹਿੰਦਾ ਹੈ ਕਿ ਤੂੰ ਕਿਸ ਦਾਨ ਦੀ ਗੱਲ ਕਰਦਾ ਹੈ? ਤਦ ਮਿੰਦੀ ਕਹਿੰਦਾ ਹੈ ਕਿ ਕੰਨਿਆ ਦਾਨ, ਜੋ ਕਿ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਉਹਨਾਂ ਵਿੱਚ ਕਾਫੀ ਬਹਿਸ ਹੁੰਦੀ ਹੈ ਤੇ ਗੁਰਪ੍ਰੀਤ ਕਹਿੰਦਾ ਹੈ ਕਿ ਹੁਣ ਇਸ ਗੱਲ ਨੂੰ ਲੈ ਕੇ ਕਿਸੇ ਨੇ ਕੋਈ ਗੱਲ ਨਹੀਂ ਕਰਨੀ। ਤੇ ਬੁੱਟਰ ਜੋ ਕੇਸ ਹਾਰਿਆ ਹੁੰਦਾ ਹੈ, ਉਸ ਕਰਕੇ ਆਪਣੀ ਮਾਂ ਦੇ ਕੋਲੇ ਰੋਣਾ ਰੋਂਦਾ ਹੈ। ਫਿਰ ਉਸ ਦੀ ਘਰ ਵਾਲੀ ਵੀ ਉਸਨੂੰ ਸਮਝਾਉਂਦੀ ਹੈ, ਕੋਈ ਗੱਲ ਨਹੀਂ, ਆਪਾਂ ਮਿਹਨਤ ਕਰਕੇ ਸਭ ਕੁਝ ਬਣਾ ਲਵਾਂਗੇ। ਤਦ ਬੁੱਟਰ ਕਹਿੰਦਾ ਹੈ ਕਿ ਮੈਨੂੰ ਤਾਂ ਆਪਣੇ ਪੁੱਤਰ ਤੇ ਹੀ ਆਸ ਹੈ। ਫਿਰ ਉਹ ਆਪਣੇ ਪੁੱਤਰ ਨੂੰ ਕਹਿੰਦਾ ਹੈ ਕਿ ਪੁੱਤ, ਵੱਡਾ ਹੋ ਕੇ ਵਕੀਲ ਬਣੀਂ ਤੇ ਸ਼ਰੀਕਾਂ ਨੂੰ ਉਹਨਾਂ ਦੀ ਕਰਨੀ ਦਾ ਜਵਾਬ ਦੇ ਦੇਈਂ। ਮੰਨੂ ਇਕੱਲੀ ਬੈਠੀ ਬੋਰ ਹੋ ਰਹੀ ਹੁੰਦੀ ਹੈ ਤੇ ਉਸਨੂੰ ਆਪਣੀ ਮਾਂ ਦੀ ਵੀ ਯਾਦ ਆਉਂਦੀ ਹੈ। ਫਿਰ ਉਹ ਕਹਿੰਦੀ ਹੈ, ਕਿਉਂ ਨਾ ਮੈਂ ਕੁਝ ਦੇਰ ਖੇਡ ਲਵਾਂ। ਉਹ ਆਪਣੀ ਗੁੱਡੀ ਨੂੰ ਆਪਣੀ ਮਾਂ ਰੋਜੀ ਬਣਾ ਲੈਂਦੀ ਹੈ ਤੇ ਖੁਦ ਰੋਜੀ ਦੀ ਸੱਸ ਬਣ ਜਾਂਦੀ ਹੈ। ਫਿਰ ਉਹਨਾਂ ਦੇ ਘਰੇ ਜਿੱਦਾਂ ਦਾ ਵੀ ਹੁੰਦਾ ਹੈ, ਉਹ ਸਭ ਉਸ ਗੁੱਡੀ ਨੂੰ ਰੋਜੀ ਸਮਝ ਕੇ ਬੋਲਦੀ ਹੈ। ਇਹ ਸਾਰੀਆਂ ਗੱਲਾਂ ਉਸਦਾ ਨਾਨਾ ਨਾਨੀ ਵੀ ਸੁਣ ਲੈਂਦੇ ਹਨ। ਉਹਦੇ ਨਾਨਾ ਜੀ ਇਹ ਸੁਣ ਕੇ ਬਹੁਤ ਉਦਾਸ ਹੁੰਦੇ ਹਨ ਕਿ ਮੇਰੀ ਧੀ ਨਾਲ ਇੰਨਾ ਕੁਝ ਹੁੰਦਾ ਹੈ। ਉੱਧਰੋਂ ਉਸਦਾ ਪਤੀ ਵੀ ਉਸਦਾ ਸਾਥ ਨਹੀਂ ਦਿੰਦਾ, ਉਹ ਵੀ ਆਪਣੀ ਮਾਂ ਦੇ ਮਗਰ ਲੱਗਾ ਹੋਇਆ ਹੈ। ਇਹ ਸੋਚ ਕੇ ਫਿਰ ਉਹ ਕਹਿੰਦਾ ਹੈ ਕਿ ਮੈਂ ਤਾਂ ਚਾਹੁੰਦਾ ਹਾਂ ਕਿ ਮੈਂ ਰੋਜੀ ਨੂੰ ਵੀ ਇੱਥੇ ਹੀ ਲੈ ਆਵਾਂ। ਪਰ ਫਿਰ ਮਨੂ ਕਹਿੰਦੀ ਹੈ ਕਿ ਰੋਜੀ ਕਦੇ ਵੀ ਨਹੀਂ ਆਵੇਗੀ। ਇਹ ਇਹ ਸੁਣ ਕੇ ਉਸਦੇ ਨਾਨਾ ਨਾਨੀ ਹੈਰਾਨ ਹੋ ਜਾਂਦੇ ਹਨ ਤੇ ਦੇਖਿਆ ਜਾਵੇ ਤਾਂ ਛੋਟੇ ਵੱਡਿਆਂ ਤੋਂ ਹੀ ਸਿੱਖਦੇ ਹਨ। ਮਨੂ ਜਿਸ ਤਰ੍ਹਾਂ ਦਾ ਆਪਣੀ ਦਾਦੀ ਨੂੰ ਆਪਣੀ ਮਾਂ ਨਾਲ ਕਰਦਿਆਂ ਵੇਖਦੀ ਹੈ, ਉਸਨੇ ਉਹੀ ਕੁਝ ਖੇਡ ਵਿੱਚ ਦੱਸਿਆ। ਬਾਕੀ ਹੁਣ ਆਪਾਂ ਕਈ ਵੀਡੀਓ ਵਿੱਚ ਦੇਖਾਂਗੇ ਕਿ ਮਨੂ ਆਪਣੇ ਘਰ ਵਾਪਸ ਜਾਵੇਗੀ ਕਿ ਨਹੀਂ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।